ਅਸਲਾਮ ਵਾਲੇਕੁਮ। ਸਰਦੀਆਂ ਦਾ ਤੋਹਫ਼ਾ ਗੁੜ ਤੇ ਮੂੰਗਫਲੀ ਦੀ ਚਿੱਕੀ, ਜਿਹੜੀ ਕਿ ਬਹੁਤ ਹੀ ਟੇਸਟੀ ਹੁੰਦੀ ਹੈ ਖਾਣ ਦੇ ਵਿੱਚ, ਜਿਹੜੀ ਕਿ ਸਭ ਨੂੰ ਬਹੁਤ ਖਾਣੀ ਪਸੰਦ ਹੁੰਦੀ ਹੈ ਤੇ ਸਰਦੀਆਂ ਦੇ ਵਿੱਚ ਤਾਂ ਖਾਸ ਤੌਰ ਤੇ ਬਹੁਤ ਪਸੰਦ ਕੀਤੀ ਜਾਂਦੀ ਹੈ। ਹਾਂਜੀ, ਇਹ ਆਪਾਂ ਘਰ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ ਅੱਜ ਬਹੁਤ ਹੀ ਆਸਾਨ ਤਰੀਕੇ ਨਾਲ। ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਨੇ ਜੀ ਮੂੰਗਫਲੀ ਲਈ ਹੈ ਕੱਚੀ ਤੇ ਇਹਨੂੰ ਆਪਾਂ ਨੇ ਰੋਸਟ ਕਰ ਲਿਆ ਤਿੰਨ ਚਾਰ ਮਿੰਟ ਲਈ ਸਲੋ ਫਲੇਮ ਤੇ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਥੋੜ੍ਹਾ ਜਿਹਾ ਠੰਡਾ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਮਸਲ ਲਵਾਂਗੇ ਤੇ ਇਹਦੇ ਜਿੰਨੇ ਵੀ ਛਿਲਕੇ ਨੇ ਉਹ ਸਾਰੇ ਆਪਾਂ ਰਿਮੂਵ ਕਰ ਦਵਾਂਗੇ। ਹਾਂਜੀ, ਉਸ ਤੋਂ ਬਾਅਦ ਆਪਾਂ ਨੇ ਜੀ ਇੱਕ ਪੈਨ ਦੇ ਵਿੱਚ ਗੁੜ ਲਿਆ ਇੱਕ ਕੱਪ, ਉਹਦੇ ਵਿੱਚ ਪਾਵਾਂਗੇ ਆਪਾਂ ਦੋ ਚਮਚੇ ਪਾਣੀ ਦੇ, ਅੱਧਾ ਚਮਚਾ ਪਾਵਾਂਗੇ ਘੀ ਦਾ ਤੇ ਬਿਲਕੁਲ ਸਲੋ ਫਲੇਮ ਤੇ ਆਪਾਂ ਨੇ ਇਹਨੂੰ ਪਕਾਉਣਾ ਹੈ। ਹਾਂਜੀ, ਬਿਲਕੁਲ ਵੀ ਆਪਾਂ ਨੇ ਜਿਹੜੇ ਜਲਦਬਾਜ਼ੀ ਨਹੀਂ ਕਰਨੀ ਤੇ ਨਾ ਹੀ ਆਪਾਂ ਨੇ ਇਹਦੇ ਵਿੱਚ ਜਿਹੜੀ ਹੈ ਇਹਨੂੰ ਚਲਾਉਣ ਤੋਂ ਛੱਡਣਾ ਹੈ। ਆਪਾਂ ਨੇ ਇਹਨੂੰ ਜਿਹੜਾ ਇਹ ਲਗਾਤਾਰ ਚਲਾਉਂਦੇ ਰਹਿਣਾ ਹੈ ਤੇ ਬਿਲਕੁਲ ਇਹਨੂੰ ਸਲੋ ਫਲੇਮ ਤੇ ਪਕਾਉਣਾ ਹੈ। ਹਾਂਜੀ, ਤੁਹਾਨੂੰ ਦਿਖਾਉਣੇ ਆ, ਤੁਸੀਂ ਦੇਖ ਸਕਦੇ ਹੋ ਇਹਨੂੰ ਪੱਕਦੇ ਹੋਏ ਪੰਜ ਮਿੰਟ ਹੋ ਗਏ ਨੇ ਤੇ ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ। ਇਸ ਤਰ੍ਹਾਂ ਇਹਨੂੰ ਪਾਣੀ ਲੈ ਕੇ ਆਪਾਂ ਉਹਦੇ ਵਿੱਚ ਇਹਦੀਆਂ ਕੁਛ ਜਿਹੜੇ ਬੂੰਦਾਂ ਨੇ ਉਹ ਪਾ ਕੇ ਚੈੱਕ ਕਰਦੇ ਹਾਂ ਕਿਸ ਤਰ੍ਹਾਂ ਦਾ ਬਣਿਆ। ਤੁਸੀਂ ਦੇਖ ਸਕਦੇ ਹੋ ਹਾਲੇ ਬਣ ਕੇ ਤਿਆਰ ਨਹੀਂ ਹੋਇਆ। ਇਹ ਬਿਲਕੁਲ ਵੀ ਜਿਹੜਾ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ, ਬਿਲਕੁਲ ਬਿਲਕੁਲ ਜਿਹੜਾ ਇਹਦੀ ਆਵਾਜ਼ ਜਿਵੇਂ ਇੱਕ ਟੋਫੀ ਦੀ ਹੁੰਦੀ ਹੈ ਇਸ ਤਰ੍ਹਾਂ ਹੋਣੀ ਚਾਹੀਦੀ ਹੈ। ਹਾਂਜੀ, ਇਹਨੂੰ ਆਪਾਂ ਦੋ ਮਿੰਟ ਹੋਰ ਪਕਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਚੈੱਕ ਕਰਦੇ ਹਾਂ। ਤੁਸੀਂ ਦੇਖੋ ਜਿਹੜਾ ਗੁੜ ਆ ਪਾਣੀ ਦੇ ਉੱਪਰ ਤੈਰਨ ਲੱਗ ਗਿਆ ਹੈ ਤੇ ਇਸ ਤੋਂ ਬਾਅਦ ਆਪਾਂ ਇਹਨੂੰ ਤੋੜ ਕੇ ਦਿਖਾਉਣੇ ਆ ਤੁਹਾਨੂੰ। ਦੇਖੋ ਬਿਲਕੁਲ ਇਹ ਜਿਹੜਾ ਟੁੱਟ ਰਿਹਾ, ਇਸ ਦਾ ਮਤਲਬ ਹੈ ਜਿਹੜਾ ਆਪਣਾ ਗੁੜ ਹੈ ਇਹ ਬਣ ਕੇ ਤਿਆਰ ਹੈ। ਤੇ ਇਹਦੇ ਵਿੱਚ ਆਪਾਂ ਨੇ ਪਾਇਆ ਇੱਕ ਚੁਟਕੀ ਮਿੱਠੇ ਸੋਡੇ ਦਾ ਤੇ ਇਹਨੂੰ ਆਪਾਂ ਮਿਕਸ ਕਰਾਂਗੇ ਤੇ ਇਹਦੇ ਵਿੱਚ ਪਾ ਦੇਵਾਂਗੇ ਜਿਹੜੇ ਆਪਾਂ ਨੇ ਮੂੰਗਫਲੀ ਦੇ ਦਾਣੇ ਰੋਸਟ ਕਰਕੇ ਰੱਖੇ ਸੀ ਤੇ ਇਹਨੂੰ ਆਪਾਂ ਮਿਕਸ ਕਰਾਂਗੇ। ਬਿਲਕੁਲ ਵੀ ਜਿਹੜਾ ਇਹਨੂੰ ਛੱਡਣਾ ਨਹੀਂ ਹੈਗਾ ਤੇ ਆਪਾਂ ਨੇ ਜਿਹੜਾ ਗੈਸ ਹੈ ਉਹ ਚਾਲੂ ਰੱਖਣਾ, ਬਿਲਕੁਲ ਸਲੋ ਫਲੇਮ ਤੇ ਰੱਖਣਾ, ਨਹੀਂ ਤਾਂ ਟਿੱਕੀ ਜਿਹੜੀ ਹੈ ਇਹਦੇ ਵਿੱਚ ਹੀ ਜੰਮ ਜਾਵੇਗੀ। ਹਾਂਜੀ, ਇਸ ਤਰ੍ਹਾਂ ਇਹਨੂੰ ਆਪਾਂ ਨੇ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਇੱਧਰ ਆਪਾਂ ਨੇ ਇੱਕ ਪਲੇਟ ਲਈ ਹੈ ਤੇ ਉਹਦੇ ਉੱਪਰ ਆਪਾਂ ਨੇ ਘੀ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਇਸ ਤਰ੍ਹਾਂ ਗਰੀਸ ਕਰ ਲੈਣਾ। ਇਹ ਕੰਮ ਆਪਾਂ ਨੇ ਪਹਿਲਾਂ ਹੀ ਕਰਕੇ ਰੱਖਣਾ ਹੈ ਤਾਂ ਕਿ ਜਿਹੜਾ ਹੈ ਫਿਰ ਟਾਈਮ ਤੇ ਜਿਹੜਾ ਹੈ ਬਹੁਤ ਛੇਤੀ ਜਿਹੜਾ ਇਹ ਆਪਾਂ ਨੂੰ ਕਰਨਾ ਪੈਂਦਾ ਪ੍ਰੋਸੈਸ ਜਿਹੜਾ ਵੀ ਹੈਗਾ। ਹਾਂਜੀ, ਆਪਾਂ ਨੇ ਇਹਦੇ ਵਿੱਚ ਅੱਧਾ ਚਮਚਾ ਘੀ ਦਾ ਹੋਰ ਪਾਇਆ, ਅੱਧਾ ਚਮਚਾ ਆਪਾਂ ਨੇ ਪਹਿਲਾਂ ਪਾਇਆ ਸੀ, ਅੱਧਾ ਚਮਚਾ ਹੁਣ ਪਾਇਆ, ਟੋਟਲ ਆਪਾਂ ਨੇ ਇੱਕ ਚਮਚਾ ਘੀ ਦਾ ਪਾਇਆ। ਹਾਂਜੀ, ਹੁਣ ਆਪਾਂ ਇਹਨੂੰ ਜਿਹੜਾ ਇਸ ਪਲੇਟ ਦੇ ਉੱਪਰ ਜਿਹਦੇ ਉੱਪਰ ਆਪਾਂ ਨੇ ਘੀ ਲਗਾ ਦਿੱਤਾ, ਉਹਦੇ ਉੱਪਰ ਆਪਾਂ ਇਹਨੂੰ ਰੱਖ ਲਵਾਂਗੇ ਤੇ ਚੰਗੀ ਤਰ੍ਹਾਂ ਆਪਾਂ ਬੇਲਣੇ ਦੀ ਮਦਦ ਨਾਲ ਬੇਲਣੇ ਨੂੰ ਆਪਾਂ ਨੇ ਤੇ ਜਿਹੜਾ ਘੀ ਲਗਾ ਲਿਆ ਤੇ ਇਹਨੂੰ ਆਪਾਂ ਨੇ ਬਿਲਕੁਲ ਜਿਹੜਾ ਪਤਲਾ ਵੇਲਣਾ ਹੈ। ਹਾਂਜੀ, ਬਹੁਤ ਹੀ ਆਸਾਨ ਬਣ ਜਾਂਦੀ ਹੈ ਜੀ ਇਹ, ਕੋਈ ਮੁਸ਼ਕਿਲ ਨਹੀਂ ਹੈਗੀ ਇਹਨੂੰ ਬਣਾਉਣਾ ਤੇ ਬਸ ਤੁਸੀਂ ਦੇਖੋ। ਤੇ ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਜਿਹੜਾ ਇਹ ਗਰਮ ਹੈ ਇਸ ਤਰ੍ਹਾਂ ਹੀ ਆਪਾਂ ਇਹਨੂੰ ਸ਼ੇਪ 'ਚ ਜਿਸ ਤਰ੍ਹਾਂ ਦੀ ਸ਼ੇਪ ਤੁਹਾਨੂੰ ਚਾਹੀਦੀ ਹੈ ਆਪਾਂ ਇਹਨੂੰ ਕੱਟ ਲਵਾਂਗੇ। ਹਾਂਜੀ, ਉਸ ਜਦੋਂ ਇਹ ਜੰਮ ਗਈ ਫਿਰ ਇਹ ਕੱਟੀ ਨਹੀਂ ਜਾਣੀ। ਤੁਸੀਂ ਦੇਖ ਸਕਦੇ ਹੋ ਕਿੰਨੀ ਕੁਰਕਰੀ, ਕਿੰਨੀ ਹੀ ਜਿਹੜੀ ਹੈ ਕ੍ਰਿਸਪੀ ਬਣ ਕੇ ਤਿਆਰ ਹੋਈ ਹੈ ਗੁੜ ਵਾਲੀ ਟਿੱਕੀ। ਦੇਖੋ ਹੁਣ ਆਪਾਂ ਨੇ ਜਿਹੜੇ ਇਹਦੇ ਪੀਸ ਨੇ ਉਹ ਕੱਟ ਲਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਦੇਖੋ, ਤੁਹਾਨੂੰ ਤੋੜ ਕੇ ਦਿਖਾਉਂਦੇ ਹਾਂ। ਬਹੁਤ ਹੀ ਟੇਸਟੀ ਜਿਹੜੀ ਆਪਣੀ ਗੁੜ ਤੇ ਮੂੰਗਫਲੀ ਦੀ ਚਿੱਕੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਰੈਸਪੀ ਨਾਲ ਆਪਣੇ ਘਰ ਵਿੱਚ ਹੀ ਬਹੁਤ ਆਸਾਨ ਤਰੀਕੇ ਨਾਲ ਘਰ ਵਿੱਚ ਹੀ ਮੂੰਗਫਲੀ ਤੇ ਗੁੜ ਦੀ ਚਿੱਕੀ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਇੰਜੋਏ ਕਰ ਸਕਦੇ ਹੋ। ਹਾਂਜੀ, ਜੇਕਰ ਤੁਹਾਨੂੰ ਸਾਡੀ ਰੈਸਪੀ ਪਸੰਦ ਆਈ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਡੀ ਵੀਡੀਓ ਦੇਖਣ ਲਈ ਤੁਹਾਡਾ।